ਤੁਹਾਡੇ ਚਾਹਣ ਵਾਲੇ ਜਿਹੜੇ ਜਿਨ੍ਹਾਂ ਦੇ ਨਾਂ ਤੇ ਪੇਜ ਵੀ ਬਣਿਆ ਬੱਬੂ ਮਾਨ, ਕੱਟੜ ਫੈਨ ਬੱਬੂ ਮਾਨ ਦੇ, ਤੁਹਾਡੇ ਚਾਹਣ ਵਾਲਿਆਂ ਦੇ ਲਈ ਤੁਹਾਡੀ ਕੀ ਇੰਪੋਰਟੈਂਸ ਹੈਗੀ ਹੈ? ਉਹਨਾਂ ਲਈ ਕੀ ਮਹੱਤਵ ਹੈ ਬੱਬੂ ਮਾਨ ਦੇ ਲਈ?
ਉਹ ਤਾਂ ਉਹੀ ਦੱਸ ਸਕਦੇ ਆ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਨੂੰ?
ਮੈਂ ਤਾਂ ਸਾਰਾ ਪੰਜਾਬ ਪਰਿਵਾਰ ਹੀ ਲੱਗਦਾ ਆਪਣਾ, ਮੈਂ ਉਸ ਨਜ਼ਰੀਏ ਨਾਲ ਦੇਖਦਾ ਸਭ ਨੂੰ। ਮੇਰੀ ਫੈਮਿਲੀ ਆ, ਮੇਰਾ ਕਬੀਲਾ, ਮੈਂ ਇਹਨੂੰ ਪਿਆਰ ਕਰਦਾ।
ਪਾਰਟਿਕੂਲਰ ਤੁਹਾਡੇ Fans ਜਿਹੜੇ ਬੱਬੂ ਲਈ ਲੜਦੇ ਆ, ਜੂਝਦੇ ਆ, ਬੋਲਦੇ ਆ।
ਮੇਰੇ ਬਾਰੇ ਜੇ ਬਹੁਤ ਲੋਕ ਬਹੁਤ ਕੁਛ ਕਈ ਵਾਰੀ ਕੋਈ ਸਿਆਸੀ ਤੌਰ ਤੇ ਵੀ ਕਈ ਬੰਦਿਆਂ ਨੇ ਬਹੁਤ ਸਾਲ ਪਹਿਲਾਂ ਤੋਂ ਬਿਆਨ ਬੂਨ ਦਿੱਤੇ, ਪਰ ਮੈਂ ਨਿੱਜੀ ਤੌਰ ਤੇ ਸੋਚਦਾ ਨਹੀਂ, ਆਪਣੀ ਹੈ ਸਾਰੇ, ਕੋਈ ਨਹੀਂ। ਜੇ ਕੋਈ ਆਪ ਤੋਂ ਵੱਡਾ ਕਈ ਵਾਰੀ ਵੱਧ ਵੀ ਕਹਿ ਜਾਂਦਾ, ਕਈ ਵਾਰੀ ਮੈਂ ਚੁੱਪ ਕਰ ਜਾਂਦਾ।
ਤੁਹਾਡੇ Fans ਇੱਕ ਤਬਕਾ ਉਹ ਵੀ ਹੈ ਜਿਹੜਾ ਬੱਬੂ ਮਾਨ ਲਈ ਨਿੱਜੀ ਵੀ ਹੁੰਦਾ, ਉਹ ਕਹਿੰਦੇ ਨਹੀਂ ਇਹ ਲੜਾਈ ਹੁਣ ਸਾਡੀ ਹੈ, ਬੱਬੂ ਦੀ ਨਹੀਂ।
ਦੇਖੋ,
ਫਿਕਸਡ ਡਿਪੋਜ਼ਿਟ ਮੰਨੀ ਜਾਂਦੀ ਤੁਹਾਡੀ ਜਿਹੜੀ ਪਪੂਲੈਰਿਟੀ ਹੈਗੀ ਆ ਜਾਂ ਫੈਨ ਫੋਲੋਇੰਗ ਆ।
ਪਿਆਰ ਆ ਫਿਰ ਇਹਦਾ ਮਤਲਬ ਭਾਈ।
ਕਹਿ ਦਿਓ ਕੁਛ ਉਹਨਾਂ ਲਈ ਫਿਰ।
ਨਹੀਂ ਪਤਾ ਉਹਨਾਂ ਨੂੰ ਮੈਂ ਪਿਆਰ ਕਰਦਾ।
ਹਾਂ,
ਕਿਉਂਕਿ ਦੇਖੋ, ਇੱਕ ਤਾਂ ਹੁੰਦੀ ਹੈ ਕਹਿਣੀ ਹੋਰ, ਕਥਨੀ ਹੋਰ। ਜਿਹੜੇ ਮੈਨੂੰ ਮਿਲਦੇ ਆ ਚਾਹ ਉਹਨਾਂ ਨੂੰ ਪਤਾ ਮੈਂ ਆਲਵੇਜ਼, ਮੈਂ ਇਨ ਟੱਚ ਆ, ਮਤਲਬ ਸਮਝ ਲਓ ਸਾਰੇ ਮੇਰੇ ਆ।
ਕਈ ਐਵੇਂ ਕਹਿ ਦਿੰਦੇ, ਕਹਿੰਦੇ ਯਾਰ ਬਾਈ ਨੂੰ ਮਿਲਣ ਜਾਈਦਾ, ਬਾਈ ਡਾਂਡੀ ਲਾ ਦਿੰਦਾ। ਓਏ ਸਾਲਿਓ ਫੋਟੋ ਕਰਾ ਕੇ ਕੀ ਲੈਣਾ, ਤੁਸੀਂ ਆਪਦਾ ਕੰਮ ਕਰੋ।
ਹਾਂ, ਕੰਮ ਕਰਨਾ ਕੋਈ ਮਾੜੀ ਗੱਲ ਹੈ? ਇਹ ਤਾਂ ਮੈਂ ਹਮੇਸ਼ਾ ਕਹਿਣਾ, ਮੈਨੂੰ ਆਦਤ ਆ, ਮੈਂ ਕਈ ਵਾਰੀ ਪੁੱਛ ਪੁੱਛ ਲੈਣਾ ਕਿਹੜਾ ਪਿੰਡ ਹੈ। ਹੁਣ ਜੇ ਕੋਈ ਬੰਦਾ ਕਹੇ ਮੈਂ 200 ਮੀਲ ਤੋਂ ਆਇਆ, ਮੈਂ ਕਿਹਾ ਕੰਮ ਕਾਹਤੇ ਛੱਡਿਆ ਤੂੰ, ਉੱਧਰ ਕਿਤੇ ਵਿਆਹ ਚ ਆਉਣਾ ਸੀ, ਉੱਥੇ ਮਿਲ ਲੈਂਦਾ। ਆਪ ਤੋਂ ਛੋਟੇ ਨੂੰ ਵਰਜਣਾ ਕੋਈ ਮਾੜੀ ਗੱਲ ਨਹੀਂ ਹੁੰਦੀ, ਇਹ ਸੰਸਕਾਰ ਹੈ।
ਤੁਹਾਨੂੰ ਕਦੀ ਕਿਸੇ ਨੂੰ ਮਿਲਣ ਦੀ ਤਾਂਘ ਰਹੀ? ਬੱਬੂ ਮਾਨ ਕਿਸੇ ਦਾ ਫੈਨ ਹੈ? ਜਿਵੇਂ ਜਿਵੇਂ ਲੋਕਾਂ ਦਾ ਤੁਹਾਡੇ ਲਈ ਸੁਭਾਅ ਹੈ ਜਾਂ ਉਹਨਾਂ ਦੀ ਚਾਹਨਾ ਤੁਹਾਡੇ ਪ੍ਰਤੀ।
ਮੈਂ ਢਾਣੀਆਂ ਹੀ ਮੈਂ ਨਾ ਅਸਲ 'ਚ ਜਦੋਂ ਦਾ ਪਿੰਡੋਂ ਨਿਕਲਿਆ, ਮੈਂ ਢਾਣੀ 'ਚ, ਅਸੀਂ ਢਾਣੀ ਆ ਸਾਡੀ ਵੀ ਸੱਜਣਾ ਮਿੱਤਰਾਂ 'ਚ ਬਹੁਤ ਇੱਥੇ ਜੀ, ਮਤਲਬ ਐਂ ਜੇ ਲੰਘ ਗਈ ਸਾਡੀ ਸੈਟਿੰਗ।
ਢਾਣੀ ਹੈ।
ਯਾਰਾਂ ਬੇਲੀਆਂ ਨਾਲ ਜ਼ਿਆਦਾ ਖੁਸ਼ ਹਾਂ।
ਤੁਹਾਡੀ ਕਦੀ ਆਟੋਬਾਇਓਗ੍ਰਾਫੀ
ਨਹੀਂ, ਕਦੇ ਨਹੀਂ, ਕਦੇ ਨਹੀਂ। ਬਹੁਤ ਚੀਜ਼ਾਂ ਹੁੰਦੀਆਂ ਜ਼ਿੰਦਗੀ 'ਚ, ਨਹੀਂ ਦੱਸ ਸਕਦੇ।
ਦੱਸ ਨਹੀਂ ਸਕਦੇ ਤੁਸੀਂ ਕਿ ਹੋ ਸਕਦੀ ਹੈ?
ਨਹੀਂ ਦੱਸ ਹਰ ਦੇਖੋ, ਜਿਹੜੇ ਚਾਹਣ ਵਾਲੇ ਜਿਸ ਰੂਪ 'ਚ ਦੇਖਣਾ ਚਾਹੁੰਦੇ ਉਹ ਸਾਨੂੰ ਮਤਲਬ ਸਾਡੇ ਗੀਤ ਪਸੰਦ ਕਰਦੇ।
ਠੀਕ ਹੈ ਤੁਹਾਡੀ ਗੱਲ,
ਹੋ ਸਕਦਾ ਮੇਰੀ ਨਿੱਜੀ ਜ਼ਿੰਦਗੀ ਉਹਨਾਂ ਨੂੰ ਨਾ ਪਸੰਦ ਹੋਵੇ।
ਬਿਲਕੁਲ ਠੀਕ ਹੈ। ਵੈਸੇ ਮਾਨ ਸਾਹਿਬ, ਬਹੁਗਿਣਤੀ ਕਲਾਕਾਰਾਂ ਨੇ ਇਸ ਫਲਸਫੇ ਤੇ ਕੰਮ ਕੀਤਾ ਕਿ ਉਹ ਆਪਦੀ ਨਿੱਜ ਨੂੰ ਰਿਵੀਲ ਨਹੀਂ ਕਰਦੇ। ਤੁਹਾਡਾ ਵੀ ਸੇਮ ਪੈਟਰਨ ਹੈਗਾ। ਇਹਦੀ ਕੋਈ ਖਾਸ ਵਜ੍ਹਾ ਹੈ ਜਾਂ ਤੁਸੀਂ ਚਾਹੁੰਦੇ ਹੋ ਕਿ ਪ੍ਰੋਫੈਸ਼ਨ ਤੇ ਪਰਸਨਲ ਅੱਡ ਹੀ ਰਹਿਣਾ ਚਾਹੀਦਾ? ਜਿਵੇਂ ਸਰਤਾਜ ਨੇ ਕਿਹਾ, ਕਹਿੰਦਾ ਕਿ ਯਾਰ ਜੇ ਮੈਂ ਫੈਮਿਲੀ ਰਿਵੀਲ ਕਰਤੀ ਤਾਂ ਲੋਕ ਉਹ ਸੈਲੀਬ੍ਰਿਟੀ ਬਣ ਜਾਣਗੇ, ਮੁੜ ਕੇ ਉਹਨਾਂ ਦਾ ਜਿਉਣਾ ਆਉਣਾ ਜਾਣਾ ਸਾਡੇ ਵਾਂਗੂ ਉੱਧਰ ਹੋ
ਨਹੀਂ ਖੈਰ, ਉਹ ਸੈਲੀਬ੍ਰਿਟੀ ਦੇਖੋ, ਪਹਿਲੀ ਗੱਲ ਤਾਂ ਮੈਂ ਤਾਂ ਸੈਲੀਬ੍ਰਿਟੀ ਮੰਨਦਾ ਨਹੀਂ ਆਪਣੇ ਆਪ ਨੂੰ।
ਹੂੰ
ਮੇਰੇ ਲੋਕਾਂ ਦਾ ਇੱਕ ਕਰਮ ਹੈ, ਉਹਨਾਂ ਨੇ ਮੈਂ ਗਾਉਣ ਲੱਗਿਆ, ਉਹਨਾਂ ਨੇ ਮੈਨੂੰ ਪਿਆਰ ਸਤਿਕਾਰ ਦਿੱਤਾ। ਸੈਲੀਬ੍ਰਿਟੀ ਉਹ ਹੈ ਜਿਹੜੇ ਸਾਨੂੰ ਬੁਲਾਉਂਦੇ ਆ, ਜਿਹੜੇ ਸਾਡੀ ਇੱਜ਼ਤ ਕਰਦੇ ਆ, ਜਿਹੜੇ ਸਾਡੇ ਨਾਲ ਫੋਟੋ ਖਿਚਾਉਂਦੇ ਆ, ਜਿਹੜੇ ਚਾਹ ਪੀਂਦੇ ਆ ਢਾਬੇ ਤੇ ਪੈਸੇ ਨਹੀਂ ਲੈਂਦੇ, ਉਹ ਸੈਲੀਬ੍ਰਿਟੀਆਂ। ਅਸੀਂ ਨਹੀਂ, ਮੈਂ ਨਹੀਂ ਆਪਣੇ ਆਪ ਨੂੰ ਕਦੇ ਸਟਾਰ ਸਟੂਰ, ਇਹ ਅੱਖਰ ਤੋਂ ਮੈਨੂੰ ਵੈਸੇ ਹੀ ਐਲਰਜੀ ਹੈ। ਮੈਂ ਕਦੇ ਵੀ, ਤੁਸੀਂ ਯਕੀਨ ਮੰਨਿਓ ਵੀ ਮੈਂ ਟੋਕ ਦਿੰਦਾ ਬੰਦੇ ਨੂੰ ਕਿ ਨਾ ਯਾਰ ਮੇਰਾ ਮੈਨੂੰ ਨਾ ਸਟਾਰ ਨਾ ਕਰ ਸਾਨੂੰ ਤੂੰ, ਅਸੀਂ ਬਸ ਅਸੀਂ ਆਪਦੇ ਕਬੀਲੇ ਲਈ ਕੰਮ ਕਰਦੇ ਹਾਂ, ਅਸੀਂ ਉਹਨਾਂ ਦੀਆਂ ਖੁਸ਼ੀਆਂ ਸ਼ਾਮਲ ਹੁੰਦੇ ਹਾਂ, ਬਸ ਇਹੀ ਸਤਿਕਾਰ ਮਿਲੇ ਸਾਨੂੰ।
ਠੀਕ ਹੈ।